ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕੋਈ ਜਾਣੈ ਕਵਨ ਈਹਾ ਜਗ ਮੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਜੈਤਸਰੀ ਦੇ ਅੰਦਰ ਪੰਜ ਸ਼ਬਦ ਸਤੋਤਰ ਰੂਪ ਮਹਾਰਾਜ ਦਾ ਜਸ ਰੂਪ ਉਚਾਰਨ ਕੀਤੇ ਹਨ। ਹੁਣ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਜੈਤਸਰੀ ਰਾਗਣੀ ਅੰਦਰ ਬਾਣੀ ਸ਼ੁਰੂ ਕਰਦੇ ਹਨ। ਸਤਿਗੁਰੂ ਮਹਾਰਾਜ ਸਾਹਿਬ ਦੇ ਦੀਵਾਨ ਵਿੱਚ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਜਗ ਦੇ ਅੰਦਰ ਪੁਰਖ ਦੇ ਨਾਲ ਹਿੱਤ ਕਰਨ ਵਾਲੇ ਕੌਣ ਹਨ? ਤਾਂ ਦੁਨੀਆ ਦੇ ਲੋਕਾਂ ਨੇ ਮੰਨਿਆ ਹੈ, ਇੱਕ ਤਾਂ ਸੰਬੰਧੀ ਪੁਰਖ ਦੇ ਮਿੱਤਰ ਹਨਗੇ। ਸੰਬੰਧੀ ਓਨਾ ਚਿਰ ਹੈ ਜਿੰਨਾ ਚਿਰ ਦੌਲਤ ਕੋਲੇ ਹੋਵੇ। ਜਬ ਹੀ ਨਿਰਧਨ ਦੇਖੋ ਨਰ ਕੋ ਸੰਗ ਛਾੜ ਸਭ ਭਾਗੇ। ਅਤੇ ਦੂਸਰਾ ਧਨ ਹੈ, ਧਨ ਓਨਾ ਚਿਰ ਹੈ ਜਿੰਨਾ ਚਿਰ ਪ੍ਰਾਰਬਧ ਹੋਵੇ। ਜਦੋਂ ਪ੍ਰਾਰਬਧ ਮੁੱਕ ਜੇ ਉਦੋਂ ਉਹ ਰਾਜੇ ਵੀ ਕੰਗਾਲ ਹੋਏ ਵੇਖੀਦੇ ਹਨਗੇ। ਇਸ ਕਰਕੇ ਤੀਜੇ ਕਰਮ ਹਨ ਪੁਰਖ ਦੇ ਮਿੱਤਰ। ਜਿਹੇ ਜਿਹੇ ਕਰਮ ਕਰਦਾ ਹੈ ਉਹ ਜਿਹੇ ਉਹਨੂੰ ਫਲ ਜ਼ਰੂਰ ਪ੍ਰਾਪਤ ਹੁੰਦਾ ਹੈ। ਚਾਹੇ ਕਈ ਕਰਮ ਐਸੇ ਹੈ ਉਹ ਚਿਰ ਪਾ ਕੇ ਫਲ ਦਿੰਦੇ ਹਨ, ਕਈ ਛੇਤੀ ਫਲ ਦੇ ਦਿੰਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਕਰਮ ਮਿੱਤਰ ਹਨ। ਇਸ ਦੇ ਜੇ ਤਾਂ ਮਾੜੇ ਕਰਦਾ ਤਾਂ ਸਜ਼ਾ ਦਵਾਉਂਦੇ ਹਨ, ਜੇ ਚੰਗੇ ਕਰਦਾ ਤਾਂ ਇਹਦਾ ਜਸ ਦਵਾਉਂਦੇ ਹਨ। ਇਸ ਪ੍ਰਕਾਰ ਤਿੰਨ ਪ੍ਰਕਾਰ ਦੇ ਮਿੱਤਰ ਲੋਕਾਂ ਨੂੰ ਮੰਨੇ ਹੈ। ਇਹਨਾਂ ਮਿੱਤਰਾਂ ਵਿੱਚੋਂ ਸੰਸਾਰ ਦੇ ਅੰਦਰ ਕੌਣ ਅਸਲ 'ਚ ਸਹਾਇਕ ਹੈ? ਤਾਂ ਗੁਰੂ ਮਹਾਰਾਜ ਸਾਹਿਬ ਇਸ ਪਰਮ ਪਵਿੱਤਰ ਸ੍ਰੀ ਮੁਖਵਾਕ ਵਿੱਚ ਉਚਾਰਨ ਕਰਦੇ ਹਨ। ਜੈਤਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਤੀਜੇ ਘਰ ਸੁਰਤਾਰ ਚ ਉਚਾਰਦੇ ਹਨ। ਆਦਿ ਚ ਮੰਗਲ ਕਰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ। ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕੋਈ ਜਾਣੈ ਕਵਨ ਈਹਾ ਜਗ ਮੀਤ।
ਹੇ ਭਾਈ, ਕੋਈ ਆਦਮੀ ਹੈ ਇਹੋ ਜਿਹਾ ਜਿਹੜਾ ਜਾਣਦਾ ਕਿ ਜਗਤ 'ਚ ਕੌਣ ਮਿੱਤਰਤਾ ਕਰਦਾ?
ਜਾਣੈ ਕਵਨ ਈਹਾ ਜਗ ਮੀਤ।
ਐਸਾ ਕੋਈ ਹੈ ਕਰੋੜਾਂ ਵਿੱਚੋਂ ਜਿਹੜਾ ਜਾਣਦਾ ਹੋਵੇ ਕਿ ਜਗਤ ਵਿੱਚ ਸੱਜਣ ਕੌਣ ਹੈ, ਮੇਰਾ ਪਿਆਰ ਕਰਨ ਵਾਲਾ ਕੌਣ ਹੈ।
ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ,
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾਲੂ ਹੋਵੇ, ਉਹੀ ਇਸ ਵਿਧੀ ਨੂੰ ਬੁੱਝ ਸਕਦਾ, ਸਮਝ ਸਕਦਾ ਹੈ।
ਤਾ ਕੀ ਨਿਰਮਲ ਰੀਤ।
ਉਸ ਬਜ਼ੁਰਗ ਦੀ ਬਹੁਤ ਉੱਜਲ ਮਰਜ਼ਾਦਾ ਹੈ ਜਿਨ੍ਹਾਂ ਨੇ ਸਮਝ ਲਿਆ ਹੈ। ਉਹਨਾਂ ਦੀ ਮਾਇਆ ਦੀ ਮੈਲ ਵਾਲੀ, ਲਾਲਚ ਵਾਲੀ, ਲਿਪਸਾ ਵਾਲੀ, ਠੱਗੀ ਵਾਲੀ, ਛਲ ਵਾਲੀ ਰੀਤੀ ਨਹੀਂ, ਉੱਜਲ ਉਹਨਾਂ ਦੀ ਰੀਤੀ ਹੈ। ਸਾਧ ਸੰਗਤ ਜੀ, ਮਾਇਆ ਦੀ ਮਲ ਤੋਂ, ਅਵਿਦਿਆ ਦੀ ਮੈਲ ਤੋਂ, ਸਰਜਲ ਦੁੱਖ ਰੂਪ ਸੁਭਾਵਾਂ ਦੀ ਮੈਲ ਤੋਂ ਰਹਿਤ ਮਰਜ਼ਾਦਾ ਹੈ ਉਹਨਾਂ ਪਿਆਰਿਆਂ ਦੀ।
ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ।
ਹੁਣ ਗੁਰੂ ਮਹਾਰਾਜ ਸਾਹਿਬ ਜਿਹਨਾਂ ਦੇ ਨਾਲ ਇਹ ਪਿਆਰ ਕਰੀ ਬੈਠਾ ਗਲਤੀ ਨਾਲ, ਉਹਨਾਂ ਸੰਬੰਧੀਆਂ ਬਾਬਤ ਜ਼ਿਕਰ ਕਰਦੇ ਆ ਸੱਚੇ ਪਾਤਸ਼ਾਹ ਜੀ।
ਮਾਤ ਪਿਤਾ ਬਨਤਾ ਸੁਤ ਬੰਧਪ,
ਜਿਹੜੇ ਭਾਈ ਆਪਣੀ ਮਾਤਾ ਨੂੰ ਆਪਣਾ ਸਮਝਿਆ ਕਿ ਮੇਰੀ ਸਹਾਇਤਾ ਕਰੇਗੀ, ਜਾਂ ਪਿਤਾ ਨੂੰ ਆਪਣਾ ਸਹਾਇਕ ਸਮਝਿਆ ਹੈ, ਜਾਂ ਬੰਤਾ ਆਪਣੀ ਇਸਤਰੀ ਨੂੰ ਸਹਾਇਕ ਸਮਝਿਆ ਹੈ, ਜਾਂ ਆਪਣੇ ਪੁੱਤਰਾਂ ਨੂੰ ਜਾਂ ਆਪਣੀਆਂ ਨੋਹਾਂ ਆਦਿਕਾਂ ਨੂੰ, ਸੰਬੰਧੀਆਂ ਆਦਿਕਾਂ ਨੂੰ ਆਪਣੇ ਮੰਨਿਆ ਹੈ।
ਇਸ਼ਟ ਮੀਤ ਅਰ ਭਾਈ।
ਇਸ਼ਟ ਦੇਵਤੇ ਜਿਹੜੇ ਮੰਨੇ ਹਨ ਕਿ ਦੇਵਤੇ ਸਾਡੀ ਸਹਾਇਤਾ ਕਰਨਗੇ, ਇਸ਼ਟ ਪਿਆਰੇ ਮਿੱਤਰ ਜਿਹੜੇ ਮੰਨੇ ਹਨਗੇ, ਮੇਰੇ ਸੱਜਣ ਮਿੱਤਰ ਸਹਾਇਤਾ ਕਰਨਗੇ, ਔਰ ਮੇਰੇ ਭਰਾ ਜਿਹੜੇ ਆ ਸਕੇ, ਮੇਰੇ ਮਾਤਾ ਪਿਤਾ ਤੋਂ ਜਿਹੜੇ ਪੈਦਾ ਹੋਏ ਉਹ ਮੇਰੀ ਸਹਾਇਤਾ ਕਰਨਗੇ।
ਪੂਰਬ ਜਨਮ ਕੇ ਮਿਲੇ ਸੰਜੋਗੀ,
ਇਹ ਤਾਂ ਭਾਈ ਮਹਾਰਾਜ ਕਹਿੰਦੇ ਪੂਰਬਲੇ ਜਨਮਾਂ ਦੇ ਕੀਤੇ ਹੋਏ ਜਿਹੜੇ ਕਰਮ ਸੀ ਨਾ, ਕਿਸੇ ਤੋਂ ਪੈਸੇ ਲੈਣੇ ਸੀ, ਕਿਸੇ ਨੂੰ ਦੇਣੇ ਸੀ, ਉਹ ਸੰਜੋਗ ਕਰਕੇ ਸੰਬੰਧ ਹੋਏ ਹੈ। ਜੋ ਜੋ ਕਿਸੇ ਦਾ ਖਰਚ ਹੋਣਾ ਸੀ ਉਸੇ ਤਰੀਕੇ ਨਾਲ ਕਿਸੇ ਨੂੰ ਕਰਾਉਣਾ ਸੀ ਅਤੇ ਕਿਸੇ ਨੂੰ ਕਰਨਾ ਸੀ, ਇਹ ਸੰਜੋਗ ਕਰਕੇ ਪੂਰਬਲਿਆਂ ਕਰਕੇ ਸਾਰੇ ਇਕੱਠੇ ਹੋਏ ਹਨ। ਜੋ ਜੋ ਕਰਮ ਕੀਤੇ ਹੈ ਲੈਣੇ ਦੇਣੇ ਦੇ ਸੰਬੰਧ ਕਰਕੇ ਸਾਰੇ ਇਕੱਤਰ ਹੋਏ ਆ।
ਅੰਤ ਹੈ ਕੋ ਨਾ ਸਹਾਈ।
ਜਦੋਂ ਪੁਰਖ ਦਾ ਅੰਤ ਵੇਲਾ ਆਉਂਦਾ ਉਦੋਂ ਹੀ ਕੋਈ ਵੀ ਇਹਨਾਂ ਚੋਂ ਸਹਾਇਤਾ ਨਹੀਂ ਕਰ ਸਕਦਾ ਹੈ। ਇਸ ਕਰਕੇ ਗਲਤੀ ਨਾਲ ਇਹਨਾਂ ਨੂੰ ਆਪਣੇ ਮੰਨਿਆ ਹੈ। ਇੱਕ ਵਿਦਵਾਨ ਸੀ ਪੰਡਤ, ਉਸ ਨੇ ਉਹਦੇ ਘਰ ਪੁੱਤਰ ਪੈਦਾ ਹੋਇਆ, ਉਹ ਜੋਤਸ਼ੀ ਸੀ, ਚੰਗਾ ਸਿਆਣਾ। ਉਸ ਨੂੰ ਪੁੱਤਰ ਦੀ ਹਾਲਤ ਵੇਖੀ, ਜਦੋਂ ਹੱਥ ਵੇਖਿਆ ਜੰਮੇ ਪੁੱਤਰ ਦਾ, ਕਹਿਣ ਲੱਗਾ ਇਹ ਮੇਰਾ ਪੁੱਤਰ ਜਿਹੜਾ ਜੰਮਿਆ ਹੈ ਇਸ ਨੇ ਮੇਰੇ ਪਾਸੋਂ 10,000 ਰੁਪਇਆ ਲੈਣਾ ਹੈ। ਜਦੋਂ 10,000 ਮੇਰੇ ਘਰ ਚੋਂ ਇਹ ਲਵੇਗਾ ਉਦੋਂ ਤੱਕ ਇਹ ਜਿਉਂਦਾ ਰਹੇਗਾ, ਮਗਰੋਂ ਇਹ ਚੜ੍ਹਾਈ ਕਰ ਜਾਏਗਾ।
ਜਦੋਂ ਇਹ ਖਿਆਲ ਨਾਲ ਕੀਤਾ, ਲੋਕਾਂ ਨੂੰ ਰਾਜ ਪੰਡਤ ਸੀ, 10,000 ਰੁਪਈਆ ਉਸੇ ਦਿਨ ਹੀ ਲੋਕਾਂ ਨੂੰ ਦਾਨ ਕਰ ਦਿੱਤਾ, ਉਸ ਬ੍ਰਾਹਮਣ ਨੂੰ ਦਿੱਤਾ। ਬ੍ਰਾਹਮਣ ਜੋ 10,000 ਰੁਪਈਆ ਆਇਆ, ਲੜਕਾ ਉਦੋਂ ਹੀ ਗੁਜ਼ਰ ਗਿਆ। ਹੈਰਾਨ ਹੋ ਗਿਆ, ਕਹਿੰਦੇ ਵੇਖੋ ਇਹਦੀ ਇੰਨੀ ਉਮਰ ਸੀ, 10,000 ਰੁਪਈਆ ਪਿਛਲੇ ਜਨਮ ਦਾ ਮੇਰਾ ਦੇਣਾ ਸੀ ਤੇ ਹੁਣੇ ਹੀ ਇਸ ਵਕਤ ਇਹਦੇ ਜਨਮ ਦੀ ਖੁਸ਼ੀ ਵਿੱਚ ਆ ਗਿਆ ਤੇ ਹੁਣੇ ਗੁਜ਼ਰ ਗਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਫੇਰ ਦੂਜਾ ਪੁੱਤਰ ਪੈਦਾ ਹੋਇਆ। ਦੂਜੇ ਪੁੱਤਰ ਦੇ ਸੀ ਕਿ ਇਸ ਨੇ 10,000 ਰੁਪਇਆ ਮੇਰੇ ਪਾਸੋਂ ਲੈਣਾ ਹੈ। ਉਹ ਜੋਰ ਸਿੰਘ ਜਦੋਂ ਦੇਖਿਆ, ਉਸੇ ਵਕਤ ਸਾਧ ਸੰਗਤ ਜੀ ਉਹ 10,000 ਰੁਪਇਆ ਉਹ ਜੋਰ ਸਿੰਘ ਨੇ ਖਰਚ ਕਰ ਦਿੱਤਾ। ਉਹਦੀ ਖੁਸ਼ੀ ਵਿੱਚ ਉਸੇ ਵੇਲੇ ਉਹ ਲੜਕਾ ਗੁਜ਼ਰ ਗਿਆ। ਇਸ ਪ੍ਰਕਾਰ ਦੀ ਹਾਲਤ ਹੈ। ਪੂਰਬ ਦੇ ਜਨਮਾਂ ਦੇ ਸਾਰੇ ਸੰਯੋਗ ਸੰਬੰਧ ਕਰਕੇ ਲੈਣੇ ਦੇਣੇ ਦੇ ਸਾਰੇ ਸੰਬੰਧੀ ਬਣੇ ਹੋਏ ਹਨ।
ਅੰਤ ਹੈ ਕੋ ਨਾ ਸਹਾਈ।
ਅੰਤ ਦੇ ਵੇਲੇ ਕੋਈ ਕਿਸੇ ਦਾ ਸਹਾਇਕ ਨਹੀਂ, ਸਹਾਇਤਾ ਨਹੀਂ ਕਰ ਸਕਦਾ ਹੈ।
ਮੁਕਤ ਮਾਲ ਕਨਕ ਲਾਲ ਹੀਰਾ।
ਇਹ ਤਾਂ ਸੰਬੰਧੀਆਂ ਦੀ ਹਾਲਤ ਸਤਿਗੁਰੂ ਜੀ ਨੇ ਦੱਸੀ ਹੈ। ਹੁਣ ਜਿਹੜੇ ਲੋਕਾਂ ਨੇ ਵੀ ਤੂੰ ਨਾ ਕਰ ਪੱਖਾ ਰਹਿਣ ਦੇ, ਇਲਤਜੀ ਕਰਨਾ ਬਹਿ ਜਾ ਟਿਕੇ।
ਮੁਕਤ ਮਾਲ ਕਨਕ ਲਾਲ ਹੀਰਾ।
ਜਿਹੜੇ ਮੋਤੀਆਂ ਨੂੰ ਆਪਣੇ ਮਾਲ, ਮੋਤੀਆਂ ਦੀਆਂ ਮਾਲਾ ਮੰਨੀਆਂ ਕਿ ਮੇਰੀ ਸਹਾਇਤਾ ਕਰਨਗੀਆਂ ਦੌਲਤ, ਮੋਤੀਆਂ ਦੀ ਮਾਲਾ ਤੇ ਕਣਕ, ਸੋਨਾ ਆਦਿਕ, ਲਾਲ ਹੀਰੇ ਆਦਿਕ, ਇਹ ਜਿੰਨੇ ਧਨ ਦੌਲਤ ਮੰਨੀ ਹੈ ਪੁਰਖ ਨੇ,
ਮਨ ਰੰਜਨ ਕੀ ਮਾਇਆ।
ਇਹ ਮਨ ਨੂੰ ਪ੍ਰਸੰਨ ਕਰਨ ਵਾਲੀ ਮਾਇਆ ਮੰਨੀ ਹੈ ਕਿ ਮੇਰਾ ਮਨ ਇਹਨਾਂ ਨੂੰ ਪਾ ਕੇ ਪ੍ਰਸੰਨ ਹੋਵੇਗਾ। ਇਹ ਜੀਆਂ ਨੂੰ ਮਨ ਨੂੰ ਪ੍ਰਸੰਨ ਕਰਨ ਵਾਲੀ ਜਿਹੜੀ ਮਾਇਆ ਮੰਨੀ ਹੈ, ਅਸਲ 'ਚ ਜਿਹੜੇ ਲੋਕ ਨੇ ਜਦੋਂ ਮਨ ਪ੍ਰਸੰਨ ਹੋ ਗਿਆ ਸਭ ਕੁਝ ਪ੍ਰਸੰਨ ਹੋ ਗਿਆ। ਮਨ ਪ੍ਰਸੰਨ ਨਹੀਂ ਹੁੰਦਾ, ਗਲਤੀ ਨਾਲ ਮੰਨਿਆ ਕਿ ਮਨ ਨੂੰ ਮੇਰੇ ਨੂੰ ਪ੍ਰਸੰਨ ਕਰੇਗੀ ਇਹ ਮਾਇਆ।
ਹਾ ਹਾ ਕਰਤ ਬਿਹਾਨੀ ਅਵਧ ਹੈ।
ਪਹਿਲਾਂ ਉਮਰ ਜਦੋਂ ਪਦਾਰਥ ਨਹੀਂ ਹੁੰਦਾ ਉਦੋਂ ਹਾੜੇ ਮੈਨੂੰ ਧਨ ਦੇ, ਹਾੜੇ ਮੇਰੇ ਕੋਲੇ ਪਦਾਰਥ ਹੋਣ, ਇਸ ਪ੍ਰਕਾਰ ਕਰਦੇ ਹੋਏ ਦੀ ਮੰਗਦੇ ਮੰਗਦੇ ਦੀ ਸਾਰੀ ਉਮਰ ਗੁਜ਼ਰ ਜਾਂਦੀ ਹੈ। ਅਤੇ ਜਿਸ ਵਕਤ ਨਾ ਹੋਵੇ ਉਦੋਂ ਕਹਿੰਦੇ ਹਾ ਬੜਾ ਕਸ਼ਟ ਹੈ, ਹਾ ਬੜਾ ਦੁੱਖ ਹੈ। ਇਸ ਪ੍ਰਕਾਰ ਜਦੋਂ ਪਦਾਰਥ ਆ ਜੇ ਉਦੋਂ ਸ਼ਰਾਬਾਂ ਦੀਆਂ ਬੋਤਲਾਂ ਖੋਲ, ਬੱਕਰੇ ਛਤਰੇ ਮਾਰ, ਬੜੀਆਂ ਖੁਸ਼ੀਆਂ ਕਰਦਾ ਹੈ। ਉਦੋਂ ਫਿਰ ਹਾ ਹਾ ਹੰਕਾਰ ਦੇ ਵਿੱਚ ਹਾ ਹਾ ਸ਼ਬਦ ਉਚਾਰਦੇ ਦੀ ਉਮਰ ਗੁਜ਼ਰ ਜਾਂਦੀ ਹੈ। ਜਦੋਂ ਸਾਰਾ ਚਲਿਆ ਜਾਵੇ, ਹੈ ਮੇਰਾ ਧਨ ਕਿਉਂ ਨਾਸ ਹੋ ਗਿਆ, ਹੈ ਮੇਰਾ ਧਨ ਕਿਉਂ ਨਾਸ ਹੋ ਗਿਆ, ਇਉਂ ਕਰਦੇ ਦੀ ਉਮਰ ਗੁਜ਼ਰ ਜਾਂਦੀ ਹੈ। ਇਉਂ ਮਨ ਪ੍ਰਸੰਨ ਨਹੀਂ ਹੁੰਦਾ ਇਸ ਪਦਾਰਥਾਂ 'ਚ, ਸਗੋਂ ਦੁਖੀ ਹੋਏ ਦਾ ਸਮਾਂ ਗੁਜ਼ਰਦਾ ਹੈ।
ਤਾ ਮਹਿ ਸੰਤੋਖ ਨਾ ਪਾਇਆ।
ਫਿਰ ਜੇ ਕਿਸੇ ਕੋਲੇ ਭਲਾ ਪਦਾਰਥ ਰਹੇ ਵੀ ਪੂਰਾ ਨਾ ਖਰਚ ਹੋ ਸਕੇ ਤਾਂ ਉਸ ਪਦਾਰਥ 'ਚ ਸੰਤੋਖ ਨਹੀਂ ਪਾਉਂਦਾ। ਮਰਨ ਕੇ ਸਹਿਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੇ ਪਾਵੈ।
ਜੇ 100 ਹੋ ਜੇ ਫਿਰ 1000 ਦੀ ਇੱਛਾ ਕਰਦਾ ਹੈ, 1000 ਹੋ ਜੇ ਤਾਂ ਲੱਖ ਦੀ ਇੱਛਾ ਕਰਦਾ ਹੈ। ਇਉਂ ਲੱਖ ਰੁਪਈਆ ਵੀ ਹੋਵੇ ਤ੍ਰਿਪਤ ਨਹੀਂ ਆਉਂਦੀ, ਪਿੱਛੇ ਪਾਈ ਜਾਂਦਾ, ਜਮ੍ਹਾਂ ਕਰੀ ਜਾਂਦਾ। ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੋ ਲੁਝੀ ਹੈ। ਇਉਂ ਸੰਤੁਸ਼ਟ ਨਹੀਂ ਹੁੰਦਾ ਚਿੱਤ ਵੀ ਇੰਨੇ ਪਦਾਰਥ ਮੇਰੇ ਕੋਲ ਹੋ ਗਏ ਹੈ, ਹੁਣ ਮੈਂ ਸੰਤੋਖ ਕਰ ਲਵਾਂ। ਇਉਂ ਸੰਤੋਖ ਨੂੰ ਨਹੀਂ ਇਸ ਪੁਰਖ ਨੂੰ ਪਾਉਣਾ ਕੀਤਾ ਇਹਨਾਂ ਪਦਾਰਥਾਂ ਵਿੱਚ, ਇਸ ਕਰਕੇ ਸੁਖ ਨਹੀਂ। ਬਿਨਾਂ ਸੰਤੋਖ ਤੋਂ ਬਿਨਾਂ ਸੰਤੋਖ ਨਹੀਂ ਕੋਈ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਕਿਸੇ ਨੂੰ ਸੰਤੋਖ ਨੂੰ ਮਹਾਰਾਜ ਸਾਹਿਬ ਕਹਿੰਦੇ ਪਾਇਆ ਨਹੀਂ ਹੈ।
ਹਸਤ ਰਥ ਅਸਵ ਪਵਨ ਤੇਜ।
ਇੱਕ ਤਾਂ ਸੰਬੰਧੀਆਂ ਨੂੰ ਮਿੱਤਰ ਸਮਝਿਆ ਸੀ, ਉਹਨਾਂ ਦੀ ਤਾਂ ਇਹ ਹਾਲਤ ਅੰਤ ਨੂੰ ਸਹਾਇਕ ਕੋਈ ਨਹੀਂ। ਦੂਜੇ ਜਿਹੜੇ ਪਦਾਰਥ ਇਹਨਾਂ ਕਰਕੇ ਕਿਸੇ ਨੂੰ ਸੰਤੋਖ ਨਹੀਂ ਆਇਆ, ਸਾਰੇ ਤ੍ਰਿਸ਼ਨਾ ਕਰਕੇ ਤ੍ਰਿਸ਼ਨਾਲੂ ਹੀ ਰਹਿੰਦੇ ਹਨ। ਹੁਣ ਤੀਜੀ ਗੱਲ ਕਹਿੰਦੇ ਅਸਵਾਰੀਆਂ ਨੂੰ ਆਪਣਾ ਸੁਖਦਾਇਕ ਮੰਨਿਆ ਜਿਹੜਾ, ਉਹਨਾਂ ਦੀ ਬਾਬਤ ਦੱਸਦੇ ਹਨ ਮਹਾਰਾਜ।
ਹਸਤ ਰਥ ਅਸਵ ਪਵਨ ਤੇਜ।
ਹਾਥੀਆਂ ਦੀਆਂ ਸਵਾਰੀਆਂ ਜਿਹੜੀਆਂ ਕਰਨੀਆਂ ਹੈ, ਰਥਾਂ ਦੀਆਂ ਜੰਗੀ ਰਥਾਂ ਮੋਟਰਾਂ ਦੀਆਂ ਸਵਾਰੀਆਂ ਕਰਨੀਆਂ ਜਿਹੜੀਆਂ, ਅਸਵ ਘੋੜਿਆਂ ਤੇ ਸਵਾਰ ਹੋ ਕੇ ਜਿਹੜੇ ਪੌਣ ਨਾਲੋਂ ਵੀ, ਪੌਣ ਕੇ ਗੌਣ ਕੋ ਜਾਤ ਨਿਵਾਰੇ, ਪੌਣ ਦੇ ਗਮਨ ਨੂੰ ਪਿੱਛੇ ਹਟਾ ਜਾਣ, ਐਡੇ ਪੌਣ ਨਾਲੋਂ ਵੀ ਤੇਜ਼ ਚੱਲਣ ਵਾਲੇ ਘੋੜਿਆਂ ਦੀਆਂ ਸਵਾਰੀਆਂ ਜਿਹੜੀਆਂ ਹਨ।
ਧਣੀ ਭੂਮਨ ਚਤਰੰਗਾ।
ਅਤੇ ਧਨੀ ਮਾਲਕ ਹੋਣਾ, ਪਦਾਰਥਾਂ ਦਾ ਧਨੀ ਹੋਣਾ, ਸ਼ਾਹੂਕਾਰ ਹੋਣਾ, ਤੇ ਭੂਮਨ ਜੰਗੀਰਦਾਰ ਹੋਣਾ, ਮਾਇਆ ਹੋਣੀ, ਤੇ ਰਾਜਾ ਬਣ ਕੇ ਰਜਵਾੜਿਆਂ ਦਾ ਮਾਲਕ ਬਣ ਕੇ ਚਤਰੰਗਾ ਚਾਰ ਰੰਗਾਂ ਦੀ ਫੌਜ ਹੋ ਜਾਣੀ। ਹਾਥੀਆਂ ਦੀ ਸਵਾਰੀ ਵਾਲੀ ਫੌਜ ਪਿਛਲੀਆਂ ਫੌਜਾਂ ਹੁੰਦੀਆਂ ਸੀ, ਅਤੇ ਰਥਾਂ ਦੀਆਂ ਸਵਾਰੀਆਂ ਵਾਲੀਆਂ, ਘੋੜਿਆਂ ਦੀਆਂ ਸਵਾਰੀਆਂ ਵਾਲੀਆਂ, ਤੀਜੀ ਚੌਥੀ ਪੈਦਲ ਸਵਾਰੀਆਂ ਹੁੰਦੀਆਂ ਸਨ, ਪੈਦਲ ਫੌਜ ਹੁੰਦੀ ਸੀ। ਇਹ ਚਾਰ ਤਰ੍ਹਾਂ ਦੀ ਫੌਜ ਪਿਛਲੀ ਸੀ। ਅੱਜ ਕੱਲ੍ਹ ਤਾਂ ਜੰਗੀ ਮੋਟਰਾਂ ਤੇ ਹਵਾਈ ਜਹਾਜ਼ਾਂ ਦਾ ਕੰਮ ਚੱਲਿਆ ਹੈ। ਇਉਂ ਅਸ਼ਵ ਪਵਨ, ਇਹ ਪੌਣ ਦੇ ਘੋੜੇ ਜਿਹੜੇ ਹਵਾਈ ਜਹਾਜ਼ ਹੈ, ਪੌਣ ਦੇ ਘੋੜੇ ਮੋਟਰਾਂ ਹਨ, ਇਹ ਸਾਰੇ ਭਾਵੇਂ ਇੰਨੇ ਤੇਜ਼ ਹੋਣ, ਪੌਣ ਨਾਲ ਵੀ ਤੇਜ਼ ਚੱਲਣ ਵਾਲੇ।
ਧਣੀ ਭੂਮਨ ਚਤਰੰਗਾ।
ਅਤੇ ਧਣੀ ਮਾਲਕ ਹੋਵੇ, ਚਾਰ ਰੰਗਾਂ ਦੀ ਫੌਜ ਹਾਥੀ ਘੋੜਿਆਂ ਅਤੇ ਰਥਾਂ ਵਾਲੀ ਤੇ ਪੈਦਲ ਹੋਵੇ, ਇਉਂ ਚਤਰੰਗੀ ਚਾਰ ਰੰਗਾਂ ਦੀ ਫੌਜ ਹੋਵੇ ਇਹਦੇ ਪਾਸ, ਐਡਾ ਵੱਡਾ ਰਾਜਾ ਕਹਾਵੇ।
ਸੰਗ ਨਾ ਚਾਲਿਓ ਇਨ ਮਹਿ ਕਛੂਐ।
ਜਿਸ ਵਕਤ ਇਹ ਪਰਲੋਕ ਨੂੰ ਚੱਲਣ ਲੱਗਦਾ ਜੀਵ, ਉਦੋਂ ਇਹਦੇ ਨਾਲ ਇਹਨਾਂ ਚੋਂ ਕੋਈ ਨਾ ਹਾਥੀ, ਨਾ ਘੋੜਾ, ਨਾ ਰਥ, ਨਾ ਮੋਟਰ, ਨਾ ਹਵਾਈ ਜਹਾਜ਼, ਕੋਈ ਪਦਾਰਥ ਵੀ ਨਾਲ ਨਹੀਂ ਇਹਦੇ ਚੱਲਦਾ ਹੈ।
ਊਠ ਸਿਧਾਇਓ ਨਾਂਗਾ।
ਉਸ ਵੇਲੇ ਨੰਗਾ ਹੀ ਸਾਧ ਸੰਗਤ ਜੀ, ਨੰਗਾ ਦੋਸ਼ ਚੱਲਿਆ ਤਾਂ ਦਿਸੇ ਖਰਾ ਡਰਾਵਣਾ, ਬੇਪਤਾ ਹੋ ਕੇ ਇੱਜ਼ਤ ਨਹੀਂ ਹੈ ਵਕਾਰਾਂ ਕਰਕੇ ਜਿਹਦੀ ਗੁਆਈ ਹੋਈ ਹੈ।
ਚੰਗੇ ਗੁਣ ਨਹੀਂ ਜਿਸ ਨੂੰ ਧਾਰਨ ਕੀਤੇ, ਉਹ ਨੰਗਾ ਬੇਪਤਾ ਹੋ ਕੇ ਦੁਨੀਆ 'ਚ ਉੱਠ ਕੇ ਚਲਿਆ ਜਾਂਦਾ ਹੈ।
ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ।
ਹੇ ਭਾਈ, ਮਿੱਤਰਤਾ ਜੇ ਕਰਨੀ ਹੈ ਤਾਂ ਵਾਹਿਗੁਰੂ ਦੇ ਪਿਆਰੇ ਪਿਆਰ ਕਰਨ ਵਾਲੇ ਹੈ ਪਰਮੇਸ਼ਰ ਨਾਲ। ਇੱਕ ਵਾਹਿਗੁਰੂ ਦੇ ਨਾਲ ਪਿਆਰ ਪਾਉਣ ਵਾਲੇ ਜਿਹੜੇ ਸੰਤ ਹੈ, ਉਹਨਾਂ ਦੀ ਸੰਗਤ ਕਰੋ। ਮਹਾਰਾਜ ਕਹਿੰਦੇ ਹਨ, ਸੰਬੰਧੀਆਂ ਦਾ ਤੇ ਧਨ ਦਾ ਤੇ ਸਵਾਰੀਆਂ ਦੀ ਤੇ ਇਹੀ ਜਿਹੀ ਹਾਲਤ ਹੈ, ਕੋਈ ਕਿਸੇ ਦਾ ਸਾਥ ਨਹੀਂ ਦਿੰਦੇ ਹਨ।
ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ।
ਜੋ ਹਰੀ ਦੇ ਸੰਤ ਹਰੀ ਨੂੰ ਪਿਆਰੇ ਹਨ, ਸੋ ਜਿਵੇਂ ਮਾਵਾਂ ਨੂੰ ਪੁੱਤ ਪਿਆਰੇ ਹੈ, ਵਾਹਿਗੁਰੂ ਨੂੰ ਪਿਆਰੇ ਆਪਦੇ ਸੰਤ ਹਨ। ਹਰੀ ਦੇ ਸੰਤ ਜੋ ਹਰੀ ਨੂੰ ਪਿਆਰੇ ਹਨ, ਤੇ ਪ੍ਰੀਤਮ ਪ੍ਰਭ ਕੇ ਪ੍ਰਭੂ ਅਕਾਲ ਪੁਰਖ ਦੇ ਸੰਤ ਵੀ ਜਿਹੜੇ ਪਰਮ ਪਿਆਰੇ ਹਨ, ਵਾਹਿਗੁਰੂ ਨਾਲ ਪਿਆਰ ਕਰਦੇ ਆ, ਤਨ ਮਨ ਧਨ ਦੇ ਕੇ ਪਰਮੇਸ਼ਰ ਨੂੰ ਆਪਣਾ ਆਪ ਸਮਝਦੇ ਹਨ ਪ੍ਰਾਪਤੀ। ਇਸ ਪ੍ਰਕਾਰ ਜਿਹੜੇ ਹਰੀ ਨੂੰ ਸੰਤ ਪਿਆਰੇ ਹੈ ਤੇ ਜਿਹੜੇ ਪ੍ਰੀਤਮ ਬਣੇ ਆ ਵਾਹਿਗੁਰੂ ਦੇ ਸੰਤ, ਸਵਾਸ ਗ੍ਰਾਸ ਜਪਦੇ ਹੈ, ਜੋ ਤਾਂ ਆਪਣਾ ਸੀਸ ਵਾਰ ਕੇ ਵੀ ਮਹਾਰਾਜ ਸਾਹਿਬ ਦੇ ਦਰਸ਼ਨ ਚਾਹੁੰਦੇ ਆ। ਤੂੰ ਚਾਹੋ ਸੱਜਣ ਮੈਂਡਿਆ ਦੇਈ ਸਸ ਉਤਾਰ, ਨੈਣ ਮਹਿੰਗੇ ਤਰਸਦੇ ਕਦ ਪੱਸੀ ਦੀਦਾਰ। ਇਸ ਪ੍ਰਕਾਰ ਵਾਹਿਗੁਰੂ ਦੇ ਪਿਆਰੇ ਹਨ ਜਿਹੜੇ, ਜਿਨ੍ਹਾਂ ਸੰਤਾਂ ਨੂੰ ਹਰੀ ਪਿਆਰਾ ਹੈ, ਮਨ ਬਾਣੀ ਸੀ ਕਰਕੇ ਪਿਆਰੇ ਹੈ।
ਤਾ ਕੈ ਹਰ ਹਰ ਗਾਈਐ।
ਉਹਨਾਂ ਦੀ ਸੰਗਤ ਵਿੱਚ ਮਿਲ ਕਰਕੇ ਹਰ ਹਰ ਪਰਮੇਸ਼ਰ ਦਾ ਜਿਹੜਾ ਜਸ ਹੈ, ਹਰੀ ਸਾਰਿਆਂ ਪਾਪਾਂ ਦਾ ਹਾਰਕ ਜੋ ਹੈ, ਹਰੀ ਸਾਰਿਆਂ ਸੰਸਿਆਂ ਦਾ ਜੋ ਹਾਰਕ ਹੈ, ਉਹਦੇ ਜਸ ਨੂੰ ਗਾਉਣਾ ਕਰੀਏ ਇੱਕ ਚਿੱਤ ਹੋ ਕੇ।
ਨਾਨਕ ਈਹਾ ਸੁਖ ਆਗੈ ਮੁਖ ਊਜਲ।
ਜੇ ਭਾਈ ਸੁਖ ਚਾਹੁੰਦੇ ਹੋ, ਮਹਾਰਾਜ ਸ੍ਰੀ Guru_Nanak_Dev ਜੀ ਕਹਿੰਦੇ ਨੇ ਇਸ ਲੋਕ 'ਚ ਵੀ ਸੁੱਖ ਹੁੰਦਾ ਹੈ ਤੇ ਅੱਗੇ ਪਰਲੋਕ 'ਚ ਵੀ ਉਜਲਾ ਮੁਖ ਲੈ ਕੇ ਜਾਈਦਾ। ਜੀਵਨ ਉੱਚੇ ਦੇ ਸਹਿਤ ਦਰਗਾਹ ਵਿੱਚ ਰੇ ਰੇ ਦਰਗੇ ਕਹਿ ਨ ਕੋ ਆਓ ਬੈਠ ਆਦਰ ਸੁਭ ਦੇਊ, ਉਜਲ ਮੁਖ ਦੇ ਸਹਿਤ ਪਰਲੋਕ 'ਚ ਜਾਈਦਾ ਹੈ।
ਸੰਗ ਸੰਤਨ ਕੈ ਪਾਈਐ।
ਇਸ ਦਾਤ ਨੂੰ ਇਸ ਲੋਕ ਵਿੱਚ ਸੁੱਖ ਤੇ ਪਰਲੋਕ 'ਚ ਵੀ ਉਜਲਾ ਮੁਖ ਇਹ ਮਹਾਂਪੁਰਖਾਂ ਦੀ ਸੰਗਤ ਕਰਕੇ ਪਾਈਦਾ। ਇਹ ਸਮਝ ਲਓ ਕੌਣ ਮਿੱਤਰ ਹੈ ਸੰਸਾਰ ਵਿੱਚ। ਵਾਹਿਗੁਰੂ ਦੇ ਪਿਆਰੇ ਮਿੱਤਰ ਹਨ, ਸਾਰਿਆਂ ਨਾਲ ਸੱਜਣਤਾ ਕਰਨ ਵਾਲੇ, ਕਿਸੇ ਨਾਲ ਵੈਰ ਨਹੀਂ, ਸਭ ਦੇ ਨਾਲ ਉਪਕਾਰ ਕਰਦੇ ਆ ਜਿਹੜੇ ਅਸਲ 'ਚ ਮਹਾਰਾਜ ਦੇ ਪਿਆਰੇ ਸੰਤ ਮਿੱਤਰ ਹਨ, ਜੋ ਲੋਕ ਪਰਲੋਕ ਸਹਾਇਤਾ ਕਰਨ ਵਾਲੇ ਹੈ। ਸੰਤਾਂ ਦੀ ਸੰਗਤ ਕਰਕੇ ਵਾਹਿਗੁਰੂ ਦੇ ਨਾਲ ਪਿਆਰ ਪਾਉਣਾ ਚਾਹੀਦਾ ਹੈ। ਹੋਰ ਪਿਆਰ ਜਿਹੜੇ ਸਦਾ ਨਹੀਂ ਨਿਭਦੇ, ਨਾ ਧਨ ਦਾ, ਨਾ ਸਵਾਰੀਆਂ ਦਾ, ਨਾ ਸੰਬੰਧੀਆਂ ਦਾ। ਇਸ ਵਿੱਚ ਸਤਿਗੁਰਾਂ ਨੇ ਕਿਹਾ, ਇਉਂ ਕੋਈ ਕੋਈ ਜਾਣ ਸਕਦਾ ਹੈ ਕਿ ਕੌਣ ਜਗਤ 'ਚ ਸੱਜਣ ਹੈ, ਪਿਆਰਾ ਹੈ ਸਾਡਾ।